चलने दो आंधियां हकीकत की, न जाने कौन से झोंके से बहरूपियों के मुखौटे उड़ जाएं। ਨਵਜੋਤ ਸਿੰਘ ਸਿੱਧੂ ਦਾ ਇੱਕ ਹੋਰ ਸ਼ਾਇਰਾਨਾ ਵਾਰ ਆਪਣਿਆਂ ਤੇ ਜਾਂ ਵਿਰੋਧੀਆਂ ਤੇ, ਇਹ ਤਾਂ ਉਹੀ ਜਾਣਦੇ ਨੇ। ਪਰ ਲੰਘੇ ਦਿਨੀ ਕਾਂਗਰਸ ਦਾ ਕਾਟੋ ਕਲੇਸ਼ ਖੁੱਲ੍ਹ ਕੇ ਸਾਹਮਣੇ ਆਇਆ। Raja warring ਅਤੇ ਨਵਜੋਤ ਸਿੰਘ ਸਿੱਧੂ ਆਹਮੋ ਸਾਹਮਣੇ ਸਨ। ਨਵਜੋਤ ਸਿੰਘ ਸਿੱਧੂ ਅਕਸਰ ਹੀ ਸ਼ਾਇਰਾਨਾ ਤਰੀਕੇ ਦੇ ਨਾਲ ਵਾਰ ਕਰਦੇ ਨੇ। ਪੰਜਾਬ ਕਾਂਗਰਸ ਇੰਚਾਰਜ ਨੂੰ ਜਦੋਂ ਮਿਲਣ ਗਏ ਸਨ ਤਾਂ ਉਦੋਂ ਵੀ ਸ਼ਾਇਰਾਨਾ ਵਾਰ ਕਰਕੇ ਗਏ ਸਨ। ਕਾਂਗਰਸ ਦੀਆਂ ਤਲਖੀਆਂ ਹੁਣ ਕਿਸੇ ਤੋਂ ਲੁਕੀਆਂ ਨਹੀਂ ਨੇ। ਵੈਸੇ ਕੋਈ ਪਹਿਲੀ ਦਫਾ ਤਾਂ ਨਹੀਂ ਹੈ, ਜਿਵੇਂ ਜਿਵੇਂ ਚੋਣਾਂ ਨੇੜੇ ਆਉਂਦੀਆਂ ਨੇ, ਕਾਂਗਰਸੀਆਂ ਦੇ ਰੋਸੇ ਸਾਹਮਣੇ ਆ ਜਾਂਦੇ ਨੇ। ਨਵਜੋਤ ਸਿੰਘ ਸਿੱਧੂ ਤੇ ਅਨੁਸ਼ਾਸਨਹੀਨਤਾ ਦੇ ਇਲਜ਼ਾਮ ਉਹਨਾਂ ਦੇ ਸਾਥੀਆਂ ਨੇ ਲਾਏ, ਫਿਰ ਇੰਚਾਰਜ ਨੇ ਸੱਦਿਆ ਤਾਂ ਸਿੱਧੂ ਵੀ ਆਪਣਾ ਪੱਖ ਬਾਖੂਬੀ ਪੇਸ਼ ਕਰਕੇ ਆਏ ਤੇ ਬੇਬਾਕੀ ਨਾਲ ਬਿਆਨ ਦਿੱਤਾ। ਹੁਣ ਜਦੋਂ ਉਹਨਾਂ ਦੇ ਸਾਥੀ ਉਹਨਾਂ ਦਾ ਪੱਖ ਪੂਰ ਰਹੇ ਨੇ, ਕਾਂਗਰਸ ਦੇ ਕੁਝ ਸਾਥੀਆਂ ਤੇ ਸਵਾਲ ਖੜੇ ਕਰ ਰਹੇ ਨੇ, ਤਾਂ ਨਵਜੋਤ ਸਿੰਘ ਸਿੱਧੂ ਉਹਨਾਂ ਬਿਆਨਾਂ ਨੂੰ ਸਾਂਝਾ ਕਰ ਰਹੇ ਨੇ ਤੇ ਨਾਲ ਹੀ ਕਰ ਰਹੇ ਨੇ ਸ਼ਾਇਰਾਨਾ ਵਾਰ।